ਤਾਂ ਉਹਨਾਂ ਕੀ ਕੱਢੋ ਰੇਤਾ, ਜਿਹੜੇ ਕਿਸਾਨ ਦੀ ਪੈਲੀ 'ਚ ਉਹ ਕੱਢੇ, ਉਹਨਾਂ ਨੇ ਪਰਮਿਸ਼ਨ ਦਿੱਤੀ ਆ। ਤੇ ਬਾਕੀ ਚਲੋ ਉੱਤੋਂ ਬਾਰਿਸ਼ ਹਟੇਗੀ ਤੇ ਰਸਤਾ ਬਣੂਗਾ, ਫੇਰ ਆਹ ਦੇ ਕੰਮ ਹਟੋ ਘੱਟੋ ਘੱਟ ਪੰਦਰਾਂ ਵੀਹ ਦਿਨ ਬਾਅਦ ਆਪਾਂ ਕੱਢ ਸਕਦੇ ਆ। ਇੱਕ ਤੇ ਫਸਲ ਚਲੋ ਸਾਡੀ ਮਾਰੀ ਗਈ ਆ, ਤੇ ਸਾਨੂੰ ਇਹੋ ਹੀ ਆ ਕਿ ਅਗਲੀ ਘੱਟੋ ਘੱਟ ਪੰਜ ਫੁੱਟ ਜਿੱਥੇ ਮੈਂ ਖਲੋਤਾ ਤੇ ਤੁਹਾਡੀ ਬੈਕ ਸਾਈਡ ਹੋ ਸਕਦਾ ਕਿ ਵੱਧ ਹੀ ਹੋਵੇ ਰੇਤਾ। ਤੇ ਚਲੋ ਸੀਐਮ ਸਾਹਿਬ ਦਾ ਅੱਜ ਧੰਨਵਾਦ ਕਰਦੇ ਕਿ ਉਹਨਾਂ ਕਿ ਆਹ ਵੇਖਣ ਦੇ ਹਾਲਾਤ ਜੀ, ਆਹ ਵੇਖੋ ਫਸਲਾਂ, ਆਹ ਵੇਖੋ ਮੱਲੀ ਸਾਹਿਬ, ਮੁੱਢ ਗਲ ਗਏ ਜੇ, ਪੱਕੀ ਫਸਲ ਤੇ ਮਾਰ ਵੱਜੀ ਜੇ। ਬਲਟਾ ਕਰ ਲਈ ਅੱਜ ਤੇਰੀ ਕਰਾਉਂਦੇ ਨਾ।
ਅੱਗੇ
ਵੀਰ, ਪਾਣੀ ਤੇ ਨੀਵਾਂ ਹੀ ਆ, ਨਹੀਂ ਆਉਂਦਾ ਲੱਗਦਾ। ਇਹ ਤੋਂ ਅੱਗੇ ਡਬਲ ਟੁੱਟਾ ਇੰਨਾ ਕੀ ਅਜੀ ਤੇ ਗੱਡੀ ਰਹਿ ਗਈ ਸੀ ਬਸ, ਕਿਸਮਤ ਚੰਗੀ ਉਹਦੀ।
ਉਹਦੀ ਕਿਸਮਤ ਚੰਗੀ, ਉਹ ਨਹੀਂ ਰਹਿ ਕਿਸਮਤ ਕੀ ਬੰਦੇ ਰਾਤ ਦੋ ਦੋ ਰਾਤਾਂ ਉਹ ਰਾਤ ਉਧਰ ਉਧਰ ਹੀ ਟੱਕਰਿਆ ਉਹਨਾਂ ਨੂੰ।
ਬੰਦੇ ਦੋ ਬੰਦੇ ਵੀ ਹੈਗੇ ਸੀ। ਬੰਦੇ ਪੂਰੇ ਰੋਂਦੇ ਹੈਗੇ, ਮਿੰਟ ਬਾਅਦ ਜਾਂਦੀ ਉਹਨਾਂ ਦੀ।
ਟਰੈਕਟਰ ਉਹ ਵੇਖੋ ਦੋ ਫਸੇ ਮੱਲੀ ਸਾਹਿਬ। ਕੋਸ਼ਿਸ਼ ਕਰਾਂਗੇ ਕਿ ਜਿੰਨੇ ਪਿੰਡ ਦੇ ਘਰ ਕਵਰ ਹੋਣਗੇ, ਆਪਾਂ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਕੀ ਆਹ ਤੇ ਬਹੁਤ ਜ਼ਿਆਦਾ ਹੀ ਬੁਰਾ ਹਾਲ ਆ। ਬਾਕੀ ਅਜੇ ਪ੍ਰਮਾਤਮਾ ਵੀ ਬਾਰਿਸ਼ ਪਾਉਣ ਡਿਆ ਆ, ਪ੍ਰਮਾਤਮਾ ਅੱਗੇ ਉਦਣ ਵੀ।
ਮੈਂ ਨੰਬਰਦਾਰ ਤਰਸੇਮ ਸਿੰਘ ਜੀ, ਪਿੰਡ ਮੇਰਾ ਨੰਗਲ ਸੋਹਲ ਜੇ। ਆ ਮੇਰਾ ਖੇਤ ਹੈ, ਇਹਦੇ ਵਿੱਚ ਛੇ ਸੱਤ ਕਿੱਲੇ ਖੇਤ ਹੈ, ਜਿਹਦੇ ਵਿੱਚ ਚਾਰ ਚਾਰ ਪੰਜ ਪੰਜ ਫੁੱਟ ਰੇਤ ਪੈ ਗਈ ਜੀ।
ਠੀਕ ਹੈ, ਨੁਕਸਾਨ ਕਿੰਨਾ ਕੁ ਹੋ ਗਿਆ?
ਨੁਕਸਾਨ ਬਹੁਤ ਵੱਡੇ ਪੱਧਰ ਤੇ ਹੋਇਆ ਜੀ, ਨੁਕਸਾਨ ਤੇ ਬਹੁਤ ਜ਼ਿਆਦਾ ਹੋਇਆ ਜੀ। ਪ- ਫਸਲ ਪੱਕੀ ਸੀ, ਸਾਰੇ ਖਰਚੇ ਲੱਗੇ ਸੀ, ਜਿਹੜਾ ਬਰਬਾਦ ਹੋ ਗਿਆ ਸਾਰਾ। ਫਸਲ ਹੁਣ ਬਿਲਕੁਲ ਵੱਢਣ ਤੇ ਆਈ ਸੀ ਤੇ ਸਾਰਾ ਵੇਲੋਂ ਖਰਾਬ ਹੋ ਗਈ ਜੀ।
ਕਿੰਨੇ ਕਿੰਨੇ ਫੁੱਟ ਰੇਤ ਆ?
ਫਿਰ ਚਾਰ ਚਾਰ ਫੁੱਟ ਹੋ ਗਈ, ਸਾਢੇ ਤਿੰਨ ਚਾਰ ਫੁੱਟ ਦੇ ਕਰੀਬ ਹੈ।
ਹੁਣ ਜਿਸ ਤਰੀਕੇ ਨਾਲ ਐਲਾਨ ਕੀਤਾ ਸੀਐਮ ਸਾਹਿਬ ਨੇ ਕਿ ਰੇਤ ਸੁੱਟ ਸਕਦੇ ਜੋ ਉਸ ਨੂੰ ਵੇਚ ਸਕਦੇ ਹੋ,
ਸੀਐਮ ਸੀਐਮ ਦਾ ਐਲਾਨ ਚਲੋ ਵਧੀਆ, ਪਰ ਟਾਈਮ ਬਹੁਤ ਘੱਟ ਜੇ। ਇੱਕ ਮਹੀਨਾ ਦੇ ਮਹਾ ਰਸਤਾ ਬਣਦਿਆਂ ਲੱਗਣਾ ਜੀ। ਇੱਕ ਮਹੀਨੇ ਤੋਂ ਪਹਿਲਾਂ ਆਪਾਂ ਰੇਤ ਕਿਸੇ ਬੰਨੇ ਖੜ ਨਹੀਂ ਸਕਦੇ ਤੇ ਜਿਸ ਤਰ੍ਹਾਂ ਪੰਦਰਾਂ ਨਵੰਬਰ ਦਾ ਦਿੱਤਾ, ਫਿਰ ਮਹੀਨਾ ਸਾਡੇ ਕੋਲ ਰਹਿ ਗਿਆ। ਮਹੀਨੇ ਦੇ ਵਿੱਚ ਤੇ ਅਸੀਂ ਕੁਛ ਵੀ ਨਹੀਂ ਕਰ ਸਕਦੇ।
ਮਤਲਬ ਫੈਸ-
ਸਾਨੂੰ ਸੀਐਮ ਗਾੜੀ ਬੇਨਤੀ ਹੈ, ਮਾਨ ਗਾੜੀ, ਵੀ ਸਾਨੂੰ ਟਾਈਮ ਵੱਧ ਦਿੱਤਾ ਜਾਵੇ।
ਫੈਸਲਾ ਵਧੀਆ ਵਾ ਲੱਗਦਾ ਕਿਸਾਨਾਂ ਦਾ?
ਫੈਸਲਾ ਬਹੁਤ ਵਧੀਆ ਜੀ, ਪਰ ਟਾਈਮ ਸਾਨੂੰ ਜ਼ਿਆਦਾ ਦਿੱਤਾ ਜਾਵੇ। ਇੱਕ ਜਿਹੜਾ ਵੀਹ ਹਜ਼ਾਰ ਮੁਆਵਜ਼ਾ ਤੇ ਆ ਤੇ ਕੁਛ ਵੀ ਨਹੀਂ ਆ, ਤੇ ਆ ਤੇ ਦਸ ਪੰਦਰਾਂ ਹਜ਼ਾਰ ਤੇ ਇੱਕ ਏਕੜ ਤੇ ਮਤਲਬ ਖਰਚਾ ਹੀ ਆਉਣ ਡਿਆ ਜੀ, ਤੇ ਵੀਹ ਹਜ਼ਾਰ ਦੇ ਨਾਲ ਅਸੀਂ ਕੀ ਕਰ ਸਕਦੇ ਜੀ?
ਮਤਲਬ ਹੋਰ ਵਧਾਉਣਾ ਚਾਹੀਦਾ।
ਹੋਰ ਵਧਾਉਣਾ ਚਾਹੀਦਾ ਜੀ। ਇੱਕ ਜਿਹੜਾ ਜਿਨ੍ਹਾਂ ਦੇ ਖੇਤਾਂ 'ਚ ਰੇਤ ਆ, ਇਹਨਾਂ ਨੂੰ ਟਾਈਮ ਵੱਧ ਦੇਣਾ ਚਾਹੀਦਾ ਜੀ।
ਠੀਕ ਹੈ, ਇਹ ਰੇ- ਰੇਤ ਚੁੱਕਣ ਦੇ ਨਾਲ ਲੱਗਦਾ ਅਗਲੀ ਫਸਲ ਬੀਜ ਪਾਉਣਗੇ ਕਿਸਾਨ? ਇਸ ਚੀਜ਼ ਦਾ ਫਾਇਦਾ ਹੋਊ?
ਨਹੀਂ, ਖ- ਫ- ਫਸਲ ਨਹੀਂ ਜੇ ਬੀਜੀ ਜਾਣੀ, ਕਿਉਂਕਿ ਰੇਤ ਬਹੁਤ ਜ਼ਿਆਦੀ ਜੀ। ਇੱਕ ਸਾਲ ਦੋ ਸਾਲ ਤਾਂ ਨਹੀਂ ਜੇ ਫਸਲ ਬੀਜ ਸਕਦੇ ਜਿੰਨੀ ਰੇਤ ਆ। ਮਤਲਬ ਸਾਡੇ ਕੋਲ ਸਾਫ ਸਫਾਈ ਨਹੀਂ ਹੋਣੀ, ਰੇਤ ਧੱਕੇ ਨਾਲ ਥੱਲੇ ਰਹਿ ਜਾਂਦੀ ਜੀ। ਇਹ ਟਾਈਮ ਵੱਧ ਦੇਣਾ ਚਾਹੀਦਾ ਜੀ। ਸਾਡੀ ਤਾਂ ਉਹ ਹੀ ਸੀਐਮ ਗਾੜੀ ਬੇਨਤੀ ਜੀ ਕਿ ਸਾਡਾ ਟਾਈਮ ਸਾਨੂੰ ਵੱਧ ਦਿੱਤਾ ਜਾਵੇ।
ਮੇਰਾ ਨਾਮ ਅਮਨ ਸਿੰਘ ਸੰਧੂ, ਪਿੰਡ ਨੰਗਲ ਸੋਹਲ ਵੀਰ ਜੀ। ਵੀਰ ਜੀ, ਆਪਣਾ ਰਾਵੀ ਦਰਿਆ ਤੋਂ ਸਿਰਫ ਦੋ ਢਾਈ ਕਿਲੋਮੀਟਰ ਤੇ ਹੀ ਆਪਣਾ ਪਿੰਡ ਆ। ਇੱਕ ਛੋਟੀ ਇੱਥੋਂ ਡਰੇਨ ਲੰਘਦੀ ਜਿਹੜੀ ਰਾਵੀ ਨਦੀ 'ਚ ਪੈਂਦੀ ਆ। ਇੱਥੋਂ ਵੀਰ ਜੀ ਬੰਨ ਟੁੱਟ ਗਏ। ਅੱਜ ਆ ਕਿਸਾਨ ਵੀਰ ਮੇਰੇ ਨਾਲ ਹੀ ਖੜੇ ਆ, ਲੰਬੜਦਾਰ ਜੀ ਖੜੇ, ਜਿਨ੍ਹਾਂ ਦੀਆਂ ਜ਼ਮੀਨਾਂ ਵੀਰ ਜੀ ਤਿੰਨ ਤਿੰਨ ਫੁੱਟ ਇੱਥੇ ਰੇਤ ਚੜ ਗਈ ਆ, ਤੁਸੀਂ ਵੇਖ ਸਕਦੇ ਜੇ। ਅਸੀਂ ਵੀਰ ਜੀ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆ ਕਿ ਇਹਦਾ ਕੋਈ ਹੱਲ ਜੋ ਵੀ ਆਪਾਂ ਇਹਨੂੰ ਵਧੀਆ ਤਰੀਕੇ ਹੋਏ, ਕਿਉਂਕਿ ਅਜੇ ਤੱਕ ਤੇ ਸਾਨੂੰ ਐਵੇਂ ਨਹੀਂ ਲੱਗਣ ਡਿਆ ਕਿ ਜਿਹੜੀ ਇੱਥੇ ਕਣਕ ਦੀ ਬਿਜਾਈ ਵੀ ਹੋ ਸਕਦੀ ਆ।
ਤੇ ਅਸੀਂ ਤੇ ਇਹੋ ਕਹਿੰਦੇ ਵੀਰ ਜੀ, ਇਹਦਾ ਜੋ ਵਧੀਆ ਤੋਂ ਵਧੀਆ ਹੱਲ ਆ ਉਹ ਕਰੀਏ ਤੇ ਇੱਥੋਂ ਆਪਾਂ ਜਿਹੜਾ ਮਤਲਬ ਕਿ ਇਹਨਾਂ ਦਾ ਕੋਈ ਕੰਮ ਚੱਲੇ।
ਸੀਐਮ ਸਾਹਿਬ ਨੇ ਅੱਜ ਜਿਸ ਤਰੀਕੇ ਨਾਲ ਕਿਹਾ ਕਿ ਕੋਈ ਪਰਮਿਸ਼ਨ ਦੀ ਜ਼ਰੂਰਤ ਨਹੀਂ, ਤੁਸੀਂ ਆਪਣੀ ਰੇਤ ਪੈਲੀਆਂ ਤੋਂ ਕੱਢ ਸਕਦੇ ਜੋ, ਉਹਨੂੰ ਵੇਚ ਵੀ ਸਕਦੇ ਹੋ, ਕਿਸ ਤਰੀਕੇ ਨਾਲ ਵੇਚ?
ਵੀਰ ਜੀ, ਉਹ ਚਲੋ ਉਹਨਾਂ ਨੇ ਕਹਿ ਤੇ ਦਿੱਤੀ ਇਹ ਗੱਲ, ਪਰ ਅਜੇ ਦੇਖੋ ਆਹ ਹੁਣ ਪੱਕੀ ਫਸਲ ਆ ਵੀਰ ਜੀ, ਆ ਵੇਖੋ ਕੀ ਹਾਲ ਬਣਿਆ। ਇਹਨੂੰ ਹੁਣ ਕੱਢਦੇ ਆ ਵੀਰ ਜੀ ਟਾਈਮ ਲੱਗਣਾ ਵਾ। ਜੇ ਮੰਨ ਲਓ ਕੱਢਣਾ ਸ਼ੁਰੂ ਵੀ ਕਰਦੇ ਆ, ਇੱਕ ਦਿਨ ਦਾ ਤੇ ਕੰਮ ਨਹੀਂ ਹੈਗਾ ਵੀਰ ਜੀ। ਹੁਣ ਟਾਈਮ ਵੇਖੋ ਕਣਕ 'ਚ ਵੀ ਕਿਹੜਾ ਰਹਿ ਜਾਣਾ। ਇਸ ਕਰਕੇ ਮੌਸਮ ਵੇਖੋ ਬਰਸਾਤ ਆ, ਆਹ ਬੰਨ ਤੇ ਸਾਰੇ ਵੀਰ ਜੀ ਅਜੇ ਟੁੱਟੇ ਪਏ ਆ, ਪਾਣੀ ਇਧਰੋਂ ਅਜੇ ਵੀ ਸਾਨੂੰ ਇਹ ਡਰ ਜਿੱਦਾਂ ਬਰਸਾਤ ਹੋਣ ਦੀ ਕਿ ਪਾਣੀ ਫਿਰ ਇਹਨਾਂ ਖੇਤਾਂ ਵਿੱਚ ਹੀ ਨਾ ਆ ਜੇ। ਇਸ ਕਰਕੇ ਵੀਰ ਜੀ ਉਹ ਤੇ ਚਲੋ ਲੰਮਾ ਕੰਮ ਪੈ ਜਾਣਾ, ਪਰ ਫਿਲਹਾਲ ਅਸੀਂ ਇਹੋ ਚਾਹੁੰਦੇ ਆ ਕਿ ਆ ਵੇਖੋ ਖੇਤਾਂ ਦਾ ਜੋ ਹਾਲ ਬਣਿਆ ਵਾ, ਇਹਨਾਂ ਦਾ ਜੋ ਵੀ ਮਸਲਾ ਵਾ ਇਹ ਜਲਦੀ ਤੋਂ ਜਲਦੀ ਹੱਲ ਹੋਣਾ ਚਾਹੀਦਾ।
ਸੀਐਮ ਸਾਹਿਬ ਨੇ ਵੀਹ ਹਜ਼ਾਰ ਰੁਪਇਆ ਪਰ ਏਕੜ ਅਨਾਉਂਸ ਕੀਤਾ, ਲੱਗਦਾ
ਵੀਰ ਜੀ, ਵੀਹ ਹਜ਼ਾਰ ਤੇ ਏਕੜ ਕੀਤਾ, ਪਰ ਜਿਹੜਾ ਨੁਕਸਾਨ ਹੈ ਉਹ ਤੇ ਬਹੁਤ ਜ਼ਿਆਦਾ ਹੋ ਚੁੱਕਾ। ਹੁਣ ਸਾਡੇ ਪਿੰਡ ਵਿੱਚ ਪਾਣੀ ਦਾ ਪੱਧਰ ਜਿਹੜਾ ਸੀ ਨੌ ਤੋਂ ਦਸ ਫੁੱਟ ਹੈ, ਅਜੇ ਵੀ ਨਿਸ਼ਾਨ ਉਦਾਂ ਉੱਥੇ ਲੱਗੇ ਨੇ, ਕਿਉਂਕਿ ਇੱਥੋਂ ਬੰਨ ਟੁੱਟਾ ਸਿੱਧਾ ਪਿੰਡ ਨੰਗਲ ਸੋਹਲ ਤੁਸੀਂ ਦੇਖ ਸਕਦੇ ਜੇ, ਬਿਲਕੁਲ ਨਾਲ ਇੱਕ ਕਿਲੋਮੀਟਰ ਤੇ ਨੰਗਲ ਸੋਹਲ ਆ ਬੰਨ ਤੋਂ। ਤੇ ਇਸ ਕਰਕੇ ਨੌ ਨੌ ਫੁੱਟ ਪਾਣੀ, ਲੋਕਾਂ ਦੇ ਘਰ ਬਹਿ ਗਏ ਆ, ਟੈਲਾਂ ਬਹਿ ਗਈਆਂ, ਕੋਠੇ ਪਾੜ ਗਏ, ਕਈਆਂ ਦੀਆਂ ਕੰਧਾਂ ਡਿੱਗ ਪਈਆਂ, ਬੁਰੇ ਹਾਲ ਬੰਕੇ ਦਿਹਾੜੇ ਵੀਰ ਜੀ, ਬਹੁਤ ਨੁਕਸਾਨ ਹੋਇਆ ਵਾ।
ਬੰਦੇ ਉਹ ਜਿਹੜਾ ਰੇਤ ਕਿੰਨੇ ਕਿੰਨੇ ਫੁੱਟ ਹੈ?
ਮੇਰਾ ਨਾਮ ਹਰਪਿੰਦਰ ਸਿੰਘ ਹੈ ਜੀ, ਪਿੰਡ ਨੰਗਲ ਸੋਹਲ ਆ ਆਪਣਾ। ਤੇ ਅੱਜ ਮੱਲੀ ਸਾਹਿਬ ਰੇਤ ਸਾਡੇ ਪਿੰਡ ਕਮ ਸੇ ਕਮ ਚਾਰ ਫੁੱਟ ਦੇ ਕਰੀਬ ਤੇ ਇੱਥੇ ਆ। ਇਹਦੇ ਤੋਂ ਪਿੱਛੇ ਨੂੰ ਜਾਈਏ ਤੇ ਨਾਲ ਹੀ ਉਹ ਬੰਨ ਟੁੱਟਾ ਸਾਹਮਣੇ, ਉਧਰ ਨੂੰ ਛੇ ਫੁੱਟ ਕਿਤੇ ਸੱਤ ਫੁੱਟ, ਇਸ ਤਰੀਕੇ ਨਾਲ ਰੇਤ ਵ- ਹੈ ਬਹੁਤ ਜ਼ਿਆਦਾ ਆ। ਬਾਕੀ ਫਸਲਾਂ ਪੱਕੀਆਂ ਦਾ ਨੁਕਸਾਨ ਹੋ ਗਿਆ, ਇਹ ਤਾਂ ਦੱਬ ਗਈਆਂ ਆ। ਬਾਕੀ ਇਹ ਕਿ ਚਲੋ ਚੱਲਣ ਦਿਆ ਵਾ ਕੰਮ, ਬਾਰਿਸ਼ ਵੇਖੋ ਪਾਣੀ ਅਜੇ ਵੀ ਆਈ ਜਾਣ ਡਿਆ। ਚਾਰ ਚਾਰ ਫੁੱਟ ਘੱਟੋ ਘੱਟ ਰੇਤ ਇੱਥੇ ਆ ਜਿੱਥੇ ਆਪਾਂ ਖੜੇ
ਸੀਐਮ ਸਾਹਿਬ ਨੇ ਅਨਾਉਂਸ ਕੀਤਾ, ਕਿਸ ਤਰੀਕੇ ਨਾਲ ਵੇਖਦੇ ਹੋ? ਲੱਗਦਾ ਵੀ ਕੋਈ ਫਾਇਦਾ ਵੀ ਆ, ਰਿਲੀਫ ਮਿਲੀ ਕਿਸਾਨ?
ਹਾਂ। ਧੰਨਵਾਦ ਹੈ ਜੀ ਉਹਨਾਂ ਦਾ, ਉਹਨਾਂ ਨੇ ਟਾਈਮ ਦਿੱਤਾ ਵਾ ਪੰਦਰਾਂ ਨਵੰਬਰ ਤੱਕ। ਪਰ ਇੱਕ ਤੁਸੀਂ ਮੱਲੀ ਸਾਹਿਬ ਵੇਖੋ ਕਿ ਪੰਦਰਾਂ ਨਵੰਬਰ ਤੱਕ ਪਾਣੀ ਅਜੇ ਵੀ ਆਉਣ ਡਿਆ ਥੋੜਾ ਥੋੜਾ, ਉੱਤੋਂ ਬਾਰਿਸ਼ ਆ। ਇੱਥੇ ਜੇ ਆਪਾਂ ਇਹਨੂੰ ਚੁੱਕਣ ਦੀ ਸ਼ੁਰੂਆਤ ਕਰਨੀ ਚਾਹੀਏ ਤੇ ਇੱਕ ਮਹੀਨਾ ਹਜੇ ਲੱਗਣਾ ਵਾ ਇਹਨੂੰ ਚੁੱਕਣ ਚੁੱਕਣ ਨੂੰ, ਇੱਕ ਮਹੀਨੇ ਦਾ ਟਾਈਮ ਚਾਹੀਦਾ ਉਹ ਤਦ ਤੱਕ ਕੋਈ ਰਸਤਾ ਹੀ ਨਹੀਂ ਚੱਲਣਾ ਇੱਕ ਮਹੀਨਾ। ਮੇਰੀ ਤਾਂ ਇਹ ਬੇਨਤੀ ਕਿ ਥੋੜਾ ਟਾਈਮ ਹੋਰ ਵਧਾਓ ਤੇ ਉਸ ਉਸ ਤਰੀਕੇ ਨਾਲ ਵਧੀਆ ਕੰਮ ਹੋ ਜਾਊਗਾ, ਬਾਰਿਸ਼ ਰੁਕ ਜੂ, ਰਸਤੇ ਖੁੱਲ ਜਾਣਗੇ।
ਤਾਂ ਲੱਗਦਾ ਕਿਸਾਨਾਂ ਨੂੰ ਇਹਦਾ ਫਾਇਦਾ ਜ਼ਰੂਰ ਮਿਲੂਗਾ? ਕਿਸਾਨ ਹਾਲਾਂਕਿ ਆਰਥਿਕ ਪੱਖੋਂ ਥੋੜੇ ਰੇਤ ਵੇਚ ਕੇ ਵੀ ਥੋੜਾ ਮਜਬੂਰ ਹੋ ਜਾਂਦਾ।
ਹਾਂਜੀ, ਉਹਨਾਂ ਨੇ ਕਿਹਾ ਕਿ ਤੁਹਾਨੂੰ ਪਰਚੀ ਰਸਤੇ 'ਚ ਕੋਈ ਪ੍ਰੋਬਲਮ ਹੀ ਨਹੀਂ। ਉਹ ਜਿਹੜਾ ਚਲੋ ਪੈਸੇ ਆਪਾਂ ਕਿਸਾਨ ਨੂੰ ਦੇ ਕੇ ਉਹ ਆਪਾਂ ਬਹਿ ਕੇ ਜਿਵੇਂ ਇਸ ਪਿੰਡ ਦੇ ਮੋਹਤਬਰ ਬੰਦੇ ਦਸ ਬਹਾ ਕੇ ਜਿਹਦੀ ਜ਼ਮੀਨ 'ਚ ਰੇਤ ਉਹਨੂੰ ਬਹਾਵਾਂਗੇ, ਉਹਨੂੰ ਫਿਰ ਉਸ ਤਰੀਕੇ ਨਾਲ ਉਹਨੂੰ ਕੋਈ ਪੈਸੇ ਦਵਾਂਗੇ ਆਪਾਂ, ਜਿਹੜੇ ਲੱਦਣ ਵਾਲੇ ਮਸ਼ੀਨ ਵਾਲੇ ਆ ਉਹਨਾਂ ਨਾਲ ਕਰਕੇ ਸਾਰੇ ਤਰੀਕੇ ਨਾਲ ਆਪਾਂ ਉਹਦਾ ਫਾਇਦਾ ਕਰਾਵਾਂਗੇ ਜੀ। ਕਿਸਾਨ ਦੇ ਤੇ ਫਾਇਦਾ ਕਰਾਉਣਾ ਜਿਹਨੂੰ ਮਾਰੇ ਹੋਊਗਾ ਜੀ, ਹੋਊਗਾ, ਸੌ ਪਰਸੈਂਟ ਹੋਊਗਾ।
ਮਤਲਬ ਕਿਸਾਨ ਨੂੰ ਫਾਇਦਾ ਹੋਊਗਾ ਇਸ ਚੀਜ਼ ਨਾਲ?
ਜਦੋਂ ਕਿਸਾਨ ਦੀ ਰੇਤ ਆ ਉਹ ਆਪਣੀ ਮਰਜ਼ੀ ਨਾਲ ਚੁਕਾਊਗਾ, ਬਾਕੀ ਚੁੱਕੀ ਅਹ ਚੁਕਾਊਗਾ ਵਧੀਆ ਤਰੀਕੇ ਨਾਲ, ਆਪਾਂ ਉਹਦੀ ਮਦਦ ਕਰਾਂਗੇ।
ਲੱਗਦਾ ਰੇਤ ਚੁੱਕਣ ਤੋਂ ਬਾਅਦ ਅਗਲੀ ਫਸਲ ਵੀ ਬੀਜ ਪਾਊਗਾ ਕਿਸਾਨ, ਇਹ ਵੀ ਫਾਇਦਾ ਹੋਊਗਾ?
ਹਾਂਜੀ, ਜੇ ਤੇ ਭਾਜੀ ਵੇਖੋ ਬਾਰ ਮੌਸਮ ਤੇ ਆ, ਇਹ ਤੇ ਪ੍ਰਮਾਤਮਾ ਅੱਗੇ ਅਰਦਾਸ ਹੈ ਕਿ ਅਹ ਮੌਸਮ ਸੁਹਾਵਣਾ ਕਰੇ। ਜੇ ਮੌਸਮ ਇਦਾਂ ਦਾ ਰਹਿੰਦਾ ਫਿਰ ਤੇ ਮੱਲੀ ਸਾਹਿਬ ਮੈਨੂੰ ਉਹ ਵੀ ਨਹੀਂ ਹਾਲਾਤ ਲੱਗਦੇ। ਜੇ ਮਤਲਬ ਮੌਸਮ ਚੰਗਾ ਹੋ ਜਾਂਦਾ ਆ ਫਿਰ ਆ ਰੇਤ ਆਪਾਂ ਚੁੱਕ ਕੇ ਤੇ ਕਣਕ ਬੀਜਣ ਦੀ ਕੋਸ਼ਿਸ਼ ਤੇ ਕਰਾਂਗੇ। ਬਾਕੀ ਮੌਸਮ ਤੇ ਡਿਪੈਂਡ ਹੈ ਕਿ ਮੌਸਮ ਕਿੱਦਾਂ ਦਾ ਅੱਗੇ।